ਮੇਰੇ ਡੈਡੀ ਦੇ ਸੱਟ ਲੱਗ ਗਈ, ਉਹ ਦਿਹਾੜੀ ਕਰਨ ਗਏ ਸੀ ਮਿਸਤਰੀ ਨਾਲ, ਪੈਰ ਤੋਂ ਡਿੱਗ ਪਏ ਤੇ ਰੀੜ੍ਹ ਦੀ ਹੱਡੀ ਟੁੱਟ ਗਈ, ਉਹਨਾਂ ਤੋਂ ਸਿੱਧਾ ਵੀ ਨਹੀਂ ਪਿਆ ਜਾਂਦਾ। ਤੇ ਮੇਰੀ ਮੰਮੀ ਇਕੱਲੀ ਦਿਹਾੜੀ ਜਾਂਦੀ ਆ ਤੇ ਕੋਈ ਵੀ ਨਹੀਂ ਦਿਹਾੜੀ ਕਰਨ ਵਾਲਾ, ਤੇ ਮੇਰੀ ਮੰਮੀ ਇਕੱਲੀ ਦਿਹਾੜੀ ਕਰਨ ਵਾਲੀ ਆ, ਹੋਰ ਕੋਈ ਨਹੀਂ ਦਿਹਾੜੀ ਕਰਦਾ। ਤੇ ਮੈਂ ਛੋਟਾ, ਮੈਨੂੰ ਕੋਈ ਦਿਹਾੜੀ ਤੇ ਵੀ ਨਹੀਂ ਲੈ ਕੇ ਜਾਂਦਾ। ਨੂੰ ਰੋਂਦਾ ਏ ਤੇ ਕੁਰਲਾਉਂਦਾ, ਸਾਡੇ ਤੋਂ ਵੇਖਿਆ ਨਹੀਂ ਜਾਂਦਾ। ਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿੰਨੀ ਜਿੰਨੀ ਮਦਦ ਹੁੰਦੀ ਮਦਦ ਕਰੋ ਥੋੜ੍ਹੀ ਥੋੜ੍ਹੀ, ਹੱਥ ਬੰਨ੍ਹ ਕੇ ਬੇਨਤੀ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਆ ਪਿੰਡ ਜੰਡ ਜੰਡ ਵਾਲਾ ਭੀਮੇ ਸ਼ਾਹ। ਛੋਟਾ ਜਿਹਾ ਬੱਚਾ ਜਿਹਦਾ ਨਾਂ ਪ੍ਰਿੰਸ ਸਿੰਘ ਆ। ਇਹਦੇ ਡੈਡੀ ਨੂੰ ਸਾਲ ਹੋ ਗਿਆ, ਦਿਹਾੜੀ ਤੇ ਗਿਆ ਸੀ ਮਿਸਤਰੀ ਦੇ ਨਾਲ ਤੇ ਪੈਰ ਤੋਂ ਡਿੱਗ ਪਿਆ ਤੇ ਰੀੜ੍ਹ ਵਾਲੀ ਹੱਡੀ ਟੁੱਟ ਗਈ ਸੀ। ਰੀੜ੍ਹ ਵਾਲੀ ਟੁੱਟਣ ਦੇ ਨਾਲ ਵਿਚਾਰਾ ਸਾਲ ਤੋਂ ਥੋੜਾ ਜਿਹਾ ਚਿਰ ਇਲਾਜ ਕਰਵਾਇਆ, ਚਲੋ ਪਿੰਡ ਚੋਂ ਪੈਸੇ ਮੰਗ ਕੇ, ਰਿਸ਼ਤੇਦਾਰਾਂ ਤੋਂ ਮੰਗ ਲਏ, ਤੇ ਹੁਣ ਛੇ ਸੱਤ ਮਹੀਨਿਆਂ ਤੋਂ ਮੰਜੇ ਤੇ ਹੀ ਪਿਆ। ਤੇ ਵਿਚਾਰੇ ਦੇ ਚਾਰ ਬੇਟੀਆਂ ਨਿੱਕੀਆਂ ਨਿੱਕੀਆਂ ਤੇ ਆ ਵੱਡਾ ਬੇਟਾ। ਤੇ ਦਾਨੀ ਵੀਰੋ, ਕਿਹੜਾ ਘਰ ਦੇ ਹਾਲਾਤ ਆ ਕੇ ਵੇਖ ਕੇ ਤਾਂ ਬਹੁਤ ਮਾੜੇ ਹੋਏ ਪਏ ਆ, ਕਿਉਂਕਿ ਵਿਚਾਰੇ ਦੇ ਜ਼ਖਮ ਬਹੁਤ ਹੋਏ ਪਏ ਆ, ਸਿੱਧਾ ਵੀ ਨਹੀਂ ਪਿਆ ਜਾਂਦਾ ਵੀਰ ਤੋਂ। ਇੰਨਾ ਦੁਖੀ ਆ ਵੀਰ ਵੀ ਮੈਂ ਨਾ ਵਾਹਿਗੁਰੂ ਵੀ ਇਹੋ ਜਿਹਾ ਦੁੱਖ ਨਾ ਕਿਸੇ ਨੂੰ ਦੇਈਂ ਜਿੰਨਾ ਇਹ ਵੀਰ ਦੁਖੀ ਆ, ਕਿਉਂਕਿ ਜ਼ਖਮ ਇੰਨੇ ਇੰਨੇ ਡੂੰਘੇ ਹੋਏ ਪਏ ਆ ਦਾਨੀ ਵੀਰੋ।